ਜਿਹੜੀਆਂ ਇੱਥੇ ਫਾਈਲਾਂ, ਧੱਕੇਸ਼ਾਹੀ, ਗੁੰਡਾਗਰਦੀ, ਬਦਮਾਸ਼ੀ ਸਾਰੀ ਅਕਾਲੀ ਦਲ ਨਾਲ ਹੋ ਰਹੀ ਆ। ਮੈਂ ਸਮਝਦਾ ਕਿ ਜਿਹੜੇ ਕਹਿੰਦੇ ਸੀ ਕਿ ਡਾਇਨਾਸੌਰ ਆ ਸਕਦੇ ਨੇ, ਅਕਾਲੀ ਨਹੀਂ ਆ ਸਕਦੇ, ਅਕਾਲੀ ਤਾਂ ਆ ਗਏ।
ਕਾਗਜ਼ ਵੀ ਫਾੜੇ ਗਏ ਨੇ, ਧੱਕੇਸ਼ਾਹੀ ਵੀ ਹੋਈ ਹੈ, ਫਿਰ ਵੀ ਜਿਹੜੀ ਦੂਜੀਆਂ ਪਾਰਟੀਆਂ ਨੇ ਆਮ ਆਦਮੀ ਦੀ ਪਾਰਟੀ ਤੋਂ ਅੱਗੇ ਜਾਂਦੀਆਂ ਨਜ਼ਰ ਆ ਰਹੀਆਂ ਨੇ। ਕੀ ਲੱਗਦਾ ਪੰਜਾਬ ਹੁਣ ਅਕਾਲੀ ਦਲ ਦੀ ਮੰਗ ਕਰ ਰਿਹਾ, ਕਾਂਗਰਸ ਦੀ ਮੰਗ ਕਰ ਰਿਹਾ ਜਾਂ ਫਿਰ ਇਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ?
ਉਹਨਾਂ ਤੋਂ ਛੁਟਕਾਰਾ ਪਾ ਲਿਆ, ਉਹ ਤਾਂ ਲੋਕ ਬਸ ਟਾਈਮ ਟਪਾ ਰਹੇ ਨੇ। ਆ ਅਪ੍ਰੈਲ ਮਈ ਤੋਂ ਬਾਅਦ ਲੱਭਣਾ ਨਹੀਂ ਉਹਨੇ, ਸਾਫ਼ ਹੋ ਜਾਏਗਾ। ਕੋਈ ਇਹਨਾਂ ਨੇ ਕਿਸੇ ਕਿਸੇ ਨੇ ਟਿਕਟ ਨਹੀਂ ਲੈਣੀ, ਕੋਈ ਗੱਲ ਨਹੀਂ, ਕੋਈ ਕਹਾਣੀ ਨਹੀਂ, ਪੱਤਾ ਸਾਫ਼ ਹੋ ਜਾਏਗਾ।
K R G T V ਦੇਖ ਰਹੇ ਹੋ ਤੁਸੀਂ ਪਟਿਆਲਾ ਤੋਂ, ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਮੌਜੂਦ ਨੇ। ਪਿਛਲੇ ਕਾਫੀ ਦਿਨਾਂ ਤੋਂ ਦੇਖਿਆ ਜਾ ਰਿਹਾ ਜਿਹੜਾ ਚੋਣਾਂ ਦਾ ਦੰਗਲ ਦੇਖਣ ਨੂੰ ਮਿਲਿਆ, ਗਾਂਧੀ ਦਾ ਬਹੁਤ ਜ਼ਿਕਰ ਆ ਰਿਹਾ ਹੈ ਕਿ ਕਾਗਜ਼ ਵੀ ਫਾੜ ਲਏ, ਸਭ ਕੁਝ ਹੋ ਗਿਆ, ਪਰ ਜਿਹੜੀ ਵੋਟਾਂ ਨੇ ਆ ਕਾਂਗਰਸ ਨੂੰ ਪੈ ਰਹੀਆਂ, ਅਕਾਲੀਆਂ ਨੂੰ ਪੈ ਰਹੀਆਂ ਨੇ। ਪਟਿਆਲੇ 'ਚ ਪਹਿਲਾਂ ਅਕਾਲੀ ਦਾ ਜਿਹੜਾ ਨੁਮਾਇੰਦਾ ਸੀ ਉਹ ਜਿੱਤ ਚੁੱਕਿਆ ਹੈ। ਕਿਵੇਂ ਦੇਖਦੇ ਹੋ ਆ ਚੀਜ਼ ਨੂੰ?
ਬਿਲਕੁਲ, ਮੈਂ ਸਮਝਦਾ ਕਿ ਕਿਤੇ ਨਾ ਕਿਤੇ ਅਕਾਲੀ ਦਲ ਹਾਲੇ ਤਾਂ ਜਿਹੜਾ ਟਾਰਗੇਟ ਸਰਕਾਰ ਦਾ ਟਾਰਗੇਟ ਸੀ ਨਾ, ਉਹ ਕਾਂਗਰਸ ਨਹੀਂ ਸੀ, ਉਹ ਅਕਾਲੀ ਦਲ ਸੀ। ਤੁਸੀਂ ਭਗਵੰਤ ਮਾਨ ਦੀਆਂ ਸਪੀਚਾਂ ਵੀ ਸੁਣੋਗੇ, ਉਹਦੀਆਂ ਗੱਲਾਂ ਵੀ ਸੁਣੋਗੇ, ਤਾਂ ਟਾਰਗੇਟ ਅਕਾਲੀ ਦਲ ਨੂੰ ਰੱਖਦੇ ਨੇ। ਘਨੌਰ ਦੇ ਵਿੱਚ ਵੀ ਚਾਹੇ ਫਾਈਲਾਂ ਸਭ ਤੋਂ ਵੱਧ ਪਾੜੀਆਂ ਜਾਂ ਖੂਹੀਆਂ ਜਾਂ ਆਗੂਆਂ ਨੂੰ ਦੱਬਿਆ ਗਿਆ, ਉਹ ਅਕਾਲੀ ਦਲ ਨੂੰ ਦੱਬਿਆ ਗਿਆ। ਕਾਰਨ ਵੀ ਉਹਦਾ ਇੱਕ ਉਹਦਾ ਕਾਰਨ ਇਹ ਹੈ, ਇਹਨਾਂ ਨੂੰ ਅਕਾਲੀ ਦਲ ਨੂੰ ਤਾਂ ਰੋਕਦੇ ਕਿਉਂਕਿ ਜ਼ਿਆਦਾਤਰ ਨਾ ਆਮ ਆਦਮੀ ਪਾਰਟੀ ਦੇ ਨਾਲ ਵੀ ਕੁਝ ਬੰਦੇ ਜਿਹੜੇ ਸਾਡੇ ਹੀ ਰੁੱਸ ਗਿੱਲ ਕੇ ਗਏ ਹੋਏ ਨੇ ਜਾਂ ਸਮੇਂ ਦੇ ਨਾਲ ਭਾਵੁਕ ਹੋ ਕੇ ਚਲੇ ਗਏ, ਅਕਾਲੀ ਦਲ ਦੇ ਹੀ ਨੇ। ਉਹਦੇ ਕਰਕੇ ਇਹਨਾਂ ਨੂੰ ਲੱਗਦਾ ਵੀ ਅਕਾਲੀ ਦਲ ਤਕੜਾ ਹੋਊਗਾ ਤਾਂ ਝਾੜੂ ਸਾਫ਼ ਹੋਊਗਾ। ਇਸੇ ਕਰਕੇ ਕਾਰਨ ਇਹ ਹੈ ਕਿ ਜਿਵੇਂ ਹੀ ਅਕਾਲੀ ਦਲ ਤਕੜਾ ਹੋਇਆ ਘਨੌਰ ਦੇ ਵਿੱਚ, ਤਾਂ ਉਵੇਂ ਹੀ ਝਾੜੂ ਇੱਥੇ ਤੀਜੇ ਨੰਬਰ ਤੇ ਜਾਂਦਾ ਦਿਖ ਰਿਹਾ। ਪਹਿਲੇ ਤੇ ਦੂਜੇ ਦੀ ਲੜਾਈ ਕਾਂਗਰਸ ਤੇ ਅਕਾਲੀ ਦਲ ਦੀ ਰਹਿ ਗਈ। ਸੋ ਜਿਹੜੀਆਂ ਇੱਥੇ ਫਾਈਲਾਂ, ਧੱਕੇਸ਼ਾਹੀ, ਗੁੰਡਾਗਰਦੀ, ਬਦਮਾਸ਼ੀ ਸਾਰੀ ਅਕਾਲੀ ਦਲ ਨਾਲ ਹੋ ਰਹੀ ਆ। ਕਾਂਗਰਸ ਨਾਲ ਕਿਤੇ ਨਾ ਕਿਤੇ ਰਲੇਵੇਂ ਵਾਲਾ ਵੀ ਕੰਮ ਲੱਗ ਰਿਹਾ ਹੈ। ਬਾਕੀ ਰਹੀ ਗੱਲ ਅੱਗੇ ਸਮੇਂ ਦੀ, ਅਕਾਲੀ ਦਲ ਮੈਂ ਸਮਝਦਾ ਕਿ ਜਿਹੜੇ ਕਹਿੰਦੇ ਸੀ ਕਿ ਡਾਇਨਾਸੌਰ ਆ ਸਕਦੇ ਨੇ, ਅਕਾਲੀ ਨਹੀਂ ਆ ਸਕਦੇ, ਅਕਾਲੀ ਤਾਂ ਆ ਗਏ।
ਜੇ ਗੱਲ ਕਰੀਏ ਦੋ
ਇਹ ਇਹ ਨਹੀਂ ਲੱਭਣੇ ਆ ਜਿਹੜੇ ਕਹਿਣ ਵਾਲੇ ਨੇ, ਕਿਉਂਕਿ ਹੰਕਾਰ ਬੰਦੇ ਨੂੰ ਮਾਰ ਲੈਂਦਾ। ਭਗਵੰਤ ਮਾਨ ਦਾ ਤੇ ਆਮ ਆਦਮੀ ਪਾਰਟੀ ਦਾ ਹੰਕਾਰ ਇਹਨਾਂ ਲੋਡ ਲੈ ਡੋਬੇਗਾ। ਜਿਹੜੇ ਕਹਿੰਦੇ ਸੀ ਕਿ ਅਕਾਲੀ ਦਲ ਨੂੰ ਟਿਕਟਾਂ ਦੇਣ ਲਈ ਬੰਦੇ ਨਹੀਂ ਲੱਭਣੇ, ਇਹ ਤੁਸੀਂ ਬਸ ਇਹ ਲਾ ਲਿਓ ਵੀ ਚੇਂਜ ਕਰ ਲਿਓ ਇਹਨੂੰ ਕੰਮ।
ਝਿੰਜਰ ਸਾਹਿਬ, ਗੱਲ ਕਰੀਏ ਬਾਨਵੇਂ ਸੀਟਾਂ ਪੰਜਾਬ ਨੇ ਦਿੱਤੀਆਂ ਸੀ, ਆਮ ਆਦਮੀ ਦੀ ਸੋਚ ਸਮਝ ਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਲੋਕਾਂ ਨੇ ਝਾੜੂ ਵਾਲਾ ਬਟਨ ਬਿਨਾਂ ਦੇਖੇ ਦੱਬਤਾ ਸੀ, ਆਗੂ ਨਹੀਂ ਦੇਖਿਆ ਜਦੋਂ ਵੋਟਾਂ ਪਾਈਆਂ ਸੀ, ਪਰ ਉਸ ਤੋਂ ਬਾਅਦ ਪੰਜਾਬ ਦਾ ਕੀ ਹਾਲ ਕਰ ਰਹੇ ਨੇ ਇਹ? ਮੋਹਾਲੀ ਦੇ ਵਿੱਚ ਹੁਣ ਤੁਹਾਨੂੰ ਪਤਾ ਇੱਕ ਕਬੱਡੀ ਪਲੇਅਰ ਦੀ ਮੌਤ ਹੋ ਗਈ ਹੈ, ਗੈਂਗਸਟਰਵਾਦ ਕਾਫੀ ਵੱਧ ਚੁੱਕਿਆ। ਕਿਵੇਂ ਦੇਖਦੇ ਹੋ ਸਾਰਾ ਮਾਹੌਲ ਪੰਜਾਬ ਦੇ ਵਿੱਚ ਕਿਵੇਂ ਦੇਖਣ ਨੂੰ ਮਿਲ ਰਿਹਾ?
ਬਿਲਕੁਲ, ਟੂਰਨਾਮੈਂਟਾਂ ਤੇ ਪਰਮਿਸ਼ਨਾਂ ਜਿਹੜੀਆਂ ਹੁਣ ਡੀਸੀ ਦਫ਼ਤਰ ਜਾਂ ਐਸਐਸਪੀ ਦਫ਼ਤਰ ਤੋਂ ਨਹੀਂ ਮਿਲਦੀਆਂ, ਹੁਣ ਗੈਂਗਸਟਰਾਂ ਤੋਂ ਮਿਲਦੀਆਂ ਨੇ। ਗੈਂਗਸਟਰਾਂ ਤੋਂ ਪਰਮਿਸ਼ਨਾਂ ਲੈ ਕੇ ਮਤਲਬ ਟੂਰਨਾਮੈਂਟ ਕਰਾਉਣੇ ਪੈਂਦੇ ਨੇ। ਧੜਾ ਧੜ ਨੌਜਵਾਨਾਂ ਦੇ ਕਤਲ, ਸ਼ਰੇਆਮ ਕਤਲ, ਟੂਰਨਾਮੈਂਟਾਂ ਤੇ ਇਹਨਾਂ ਨੇ ਇਕੱਠਾਂ ਦੇ ਵਿੱਚ ਕਤਲ। ਮੋਹਾਲੀ ਦਾ ਤੁਸੀਂ ਇਹ ਲਾ ਲਓ ਵੀ ਐਸਐਸਪੀ ਦਫ਼ਤਰ ਕਿਲੋਮੀਟਰ ਤੇ ਆ। ਪੰਜਾਬ ਦੀ ਇੰਟੈਲੀਜੈਂਸੀ ਦਾ, ਜਿੱਥੋਂ ਪੂਰੇ ਪੰਜਾਬ ਦੀ ਇੰਟੈਲੀਜੈਂਸੀ ਚੱਲਦੀ ਆ, ਉਹ ਦਫ਼ਤਰ ਅੱਧੇ ਪੌਣੇ ਕਿਲੋਮੀਟਰ ਤੇ ਆ। ਤਿੰਨ ਡੀਐਸਪੀਆਂ ਦੇ ਦਫ਼ਤਰ ਚਾਰ ਸੌ ਮੀਟਰ ਤੇ ਸੀਗੇ। ਥਾਣਾ ਬਿਲਕੁਲ ਚਾਰ ਸੌ ਮੀਟਰ ਤੇ ਸੀਗਾ ਸਾਹਮਣੇ ਚਾਰ ਕਿੱਲਿਆਂ ਤੇ। ਉਹਦੇ ਬਾਵਜੂਦ ਸ਼ਰੇਆਮ ਬੰਦੇ ਗੋਲੀਆਂ ਮਾਰ ਕੇ ਐਨ ਇੱਕ ਨੌਜਵਾਨ ਨੂੰ ਚਲੇ ਗਏ। ਇਹ ਤੋਂ ਵੱਡਾ ਦੁਖਦਾਈ ਕੀ ਹੋ ਸਕਦਾ? ਸੋ ਇਸ ਲਈ ਇਹ ਸਰਕਾਰ ਕਾਨੂੰਨ ਵਿਵਸਥਾ ਬਣਾਉਣ ਦੇ ਵਿੱਚ ਵੀ ਫੇਲ ਹੋ ਚੁੱਕੀ ਆ। ਪੰਜਾਬ ਦੇ ਵਿੱਚ ਗੁੰਡਾ ਰਾਜ ਤੇ ਗੈਂਗਸਟਰਵਾਦ ਫੈਲਿਆ ਹੋਇਆ।
ਜੇ ਗੱਲ ਕਰੀਏ ਜੀ, ਕਾਗਜ਼ ਵੀ ਫਾੜੇ ਗਏ ਨੇ, ਧੱਕੇਸ਼ਾਹੀ ਵੀ ਹੋਈ ਹੈ, ਫਿਰ ਵੀ ਜਿਹੜੀ ਦੂਜੀਆਂ ਪਾਰਟੀਆਂ ਨੇ ਆਮ ਆਦਮੀ ਦੀ ਪਾਰਟੀ ਤੋਂ ਅੱਗੇ ਜਾਂਦੀਆਂ ਨਜ਼ਰ ਆ ਰਹੀਆਂ ਨੇ। ਕੀ ਲੱਗਦਾ ਪੰਜਾਬ ਹੁਣ ਅਕਾਲੀ ਦਲ ਦੀ ਮੰਗ ਕਰ ਰਿਹਾ, ਕਾਂਗਰਸ ਦੀ ਮੰਗ ਕਰ ਰਿਹਾ ਜਾਂ ਫਿਰ ਇਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ?
ਉਹਨਾਂ ਤੋਂ ਛੁਟਕਾਰਾ ਪਾ ਲਿਆ, ਉਹ ਤਾਂ ਲੋਕ ਬਸ ਟਾਈਮ ਟਪਾ ਰਹੇ ਨੇ। ਆ ਅਪ੍ਰੈਲ ਮਈ ਤੋਂ ਬਾਅਦ ਲੱਭਣਾ ਨਹੀਂ ਇਹਨਾਂ ਨੇ, ਸਾਫ਼ ਹੋ ਜਾਏਗਾ। ਕੋਈ ਇਹਨਾਂ ਨੇ ਕਿਸੇ ਕਿਸੇ ਨੇ ਟਿਕਟ ਨਹੀਂ ਲੈਣੀ, ਕੋਈ ਗੱਲ ਨਹੀਂ, ਕੋਈ ਕਹਾਣੀ ਨਹੀਂ, ਪੱਤਾ ਸਾਫ਼ ਹੋ ਜਾਏਗਾ।
ਅਕਸਰ ਦੇਖਿਆ ਜਾਂਦਾ ਹੈ ਭਗਵੰਤ ਸਿੰਘ ਮਾਨ, ਸੀਐਮ ਮਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤੰਜ ਕੱਸਦੇ ਨਜ਼ਰ ਆਉਂਦੇ ਨੇ ਕਿ ਡਾਇਨਾਸੌਰ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਆ ਸਕਦਾ, ਜਾਂ ਫਿਰ ਹੋਰ ਬਹੁਤ ਵੱਖ-ਵੱਖ, ਜਿਵੇਂ ਉਹਨਾਂ ਦੀ ਸਪੀਚ ਸਟਾਰਟਿੰਗ ਵੀ ਸੁਖਬੀਰ ਸਿੰਘ ਬਾਦਲ ਤੋਂ ਹੁੰਦੀ ਹੈ ਤੇ ਖਤਮ ਵੀ ਉੱਥੇ ਹੁੰਦੀ ਹੈ। ਕਿਉਂ ਇੰਨਾ ਕਾਹਦਾ ਡਰ ਹੈ ਫਿਰ ਇਸ ਗੱਲ ਤੇ?
ਦੇਖੋ, ਉਹੀ ਮੈਂ ਤੁਹਾਨੂੰ ਜਿਹੜੀ ਪਹਿਲਾਂ ਪਹਿਲਾਂ ਗੱਲ ਕਹੀ ਹੈ ਨਾ ਕਿ ਅਕਾਲੀ ਦਲ ਜਿਵੇਂ ਤਕੜਾ ਹੋਏਗਾ, ਆਮ ਆਦਮੀ ਪਾਰਟੀ ਉਵੇਂ ਡਾਊਨ ਹੋਏਗੀ। ਉਹਦਾ ਕਾਰਨ ਹੈ, ਜ਼ਿਆਦਾਤਰ ਜਿਹੜੀ ਆਮ ਆਦਮੀ ਪਾਰਟੀ ਨੂੰ ਵੋਟ ਪਈ ਸੀ ਨਾ, ਜ਼ਿਆਦਾਤਰ ਤੁਸੀਂ ਚੈੱਕ ਕਰੋਗੇ ਅਕਾਲੀ ਦਲ ਦੇ ਬੰਦੇ ਮਤਲਬ ਟੁੱਟ ਕੇ ਗਏ ਸੀ ਨਾਲ, ਜ਼ਿਆਦਾਤਰ ਰੋਸੇ ਵਜੋਂ ਗਏ, ਗੁੱਸੇ 'ਚ ਗਏ, ਭਾਵੁਕ ਹੋ ਕੇ ਗਏ। ਉਹ ਜਦੋਂ ਹੁਣ ਬੈਕ ਆਪਣੇ ਘਰਾਂ ਦੇ ਵਿੱਚ ਕਰ ਰਹੇ ਨੇ, ਅਕਾਲੀ ਦਲ ਦੇ ਝੰਡੇ ਘਰਾਂ ਘਰਾਂ ਤੇ ਲਹਿਰਾਉਣ ਲੱਗ ਗਏ। ਆਮ ਪਬਲਿਕ ਖਾਸ ਕਰਕੇ ਜਿਹੜੀ ਇੱਕ ਯੂਥ ਖਾਸ ਕਰਕੇ ਜਿਹੜਾ ਇੱਕ ਗੁੰਮਰਾਹ ਹੋ ਗਿਆ ਸੀ ਬਦਲਾਅ ਦੇ ਨਾਂ ਤੇ, ਉਹ ਜਦੋਂ ਹੁਣ ਆਪਣੀ ਪਾਰਟੀ ਅਕਾਲੀ ਦਲ ਨੂੰ ਮਤਲਬ ਦੇਖ ਰਿਹਾ ਕਿ ਪੰਜਾਬ ਦੀ ਅਸਲ ਪਾਰਟੀ ਅਕਾਲੀ ਦਲ ਹੈ, ਤਾਂ ਮੈਂ ਸਮਝਦਾ ਕਿ ਉਹ ਉਹ ਉਹਦੀ ਚੜ੍ਹਤ ਦੇਖ ਕੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਬਿਆਨ ਨੇ ਜਾਂ ਟਾਰਗੇਟ ਆ, ਭਗਵੰਤ ਮਾਨ ਦੀ ਕੋਈ ਸਪੀਚ ਚੈੱਕ ਕਰ ਲਿਓ, ਨੱਬੇ ਪਰਸੈਂਟ ਅਕਾਲੀ ਦਲ ਦੇ ਖਿਲਾਫ ਹੁੰਦੀ ਆ। ਹੋਰ ਉਹਦੀ ਪੰਜਾਬ ਦੇ ਭਲੇ ਦੀ ਗੱਲ ਕੋਈ ਨਹੀਂ ਹੁੰਦੀ, ਕਾਂਗਰਸ ਦੀ ਕੋਈ ਗੱਲ ਨਹੀਂ ਹੁੰਦੀ, ਨੱਬੇ ਪਰਸੈਂਟ ਉਹਨੇ ਅਕਾਲੀ ਦਲ ਤੇ ਬਾਦਲ ਪਰਿਵਾਰ ਨੂੰ ਹੀ ਨਿੰਦਣਾ ਹੁੰਦਾ।
ਗੁਰਲਾਲ ਘਨੌਰ ਦੇ ਵੱਲੋਂ ਬਿਆਨ ਦੇ ਦਿੱਤਾ ਗਿਆ ਸੀ ਜਦੋਂ ਗਾਂਧੀ ਦਾ ਨਾਮ ਸਾਹਮਣੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਕਿਸੇ ਨੇ ਸ਼ਰਾਰਤ ਕਰੀ ਹੈ ਜਾਂ ਫਿਰ ਉਹਨੂੰ ਬਹਿਲਾਇਆ ਫੁਸਲਾਇਆ ਗਿਆ। ਕੀ ਲੱਗਦਾ ਕਿ ਇਹ ਸਹੀ ਗੱਲ ਹੈ?
ਦੇਖੋ, ਜੇ ਹੁਣ ਟਰਾਲੀਆਂ ਚੋਰੀ ਕਰਨ ਵਾਲੇ, ਕਾਗਜ਼ ਚੋਰੀ ਕਰਨ ਵਾਲੇ, ਰੇਤਾ ਚੋਰੀ ਕਰਨ ਵਾਲੇ, ਸਟੋਵ ਚੋਰੀ ਕਰਨ ਵਾਲੇ, ਗੱਦੇ ਚੋਰੀ ਕਰਨ ਵਾਲੇ ਗੁਰਲਾਲ ਘਨੌਰ ਨੂੰ ਸ਼ਰੀਫ ਲੱਗਦੇ ਨੇ, ਫਿਰ ਹੁਣ ਬਦਮਾਸ਼ ਕਿਹੋ ਜਿਹੇ ਹੁੰਦੇ ਨੇ ਸਾਨੂੰ ਉਹ ਵੀ ਮਤਲਬ ਤੁਸੀਂ ਪੁੱਛਿਓ ਤਾਂ ਸਹੀ ਨਾ ਜਰਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਪੁੱਛਿਓ ਕਿ ਝਿੰਜਰ ਪੁੱਛਦਾ ਤੈਨੂੰ ਕਿ ਜੇ ਟਰਾਲੀਆਂ ਚੋਰੀ ਕਰਨ ਵਾਲੇ ਤੇ ਕਾਗਜ਼ ਚੋਰੀ ਕਰਨ ਵਾਲੇ ਸ਼ਰੀਫ ਨੇ, ਫਿਰ ਬਦਮਾਸ਼ ਕੀ ਹੁੰਦੇ ਨੇ ਸਾਨੂੰ ਉਹ ਜ਼ਰੂਰ ਦੱਸੇ ਵੀ ਬਦਮਾਸ਼ ਕਿਹੜੇ ਹੁੰਦੇ ਨੇ।
ਧੰਨਵਾਦ। ਬਿਲਕੁਲ ਇਹਨਾਂ ਦਾ ਕਹਿਣਾ ਕਿ ਜਿਹੜੀ ਪੰਜਾਬ ਦੇ ਵਿੱਚ ਬਹੁਤ ਜਲਦੀ ਅਕਾਲੀ ਦਲ ਦਾ ਝੰਡਾ ਲਹਿਰਾਏਗਾ ਤੇ ਪੰਜਾਬ ਵਾਸੀ ਅਕਾਲੀ ਦਲ ਨੂੰ ਚੁਣਨਗੇ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ K R G T V ਦੇ ਨਾਲ।